ਦੇਖੋ, ਪਰਮਾਤਮਾ ਨੂੰ ਪਤਾ, ਮੇਰੇ ਹੱਥ 'ਚ ਕੁਛ ਨਹੀਂ ਦਸ।
ਨਹੀਂ, ਹਜੇ ਪੰਜ ਸੱਤ ਸਾਲ ਤਾਂ ਹੋਰ ਜਿਉਂਦੀ ਰਹਿ।
ਦੇਖੋ, ਰੱਬ ਨੂੰ ਪਤਾ ਕੀ ਬਣਦਾ ਹੁਣ।
ਅੱਛਾ।
ਹਾਂ, ਆਪਣੇ ਹੱਥ 'ਚ ਕੁਛ ਨਹੀਂ, ਮੈਂ ਤਾਂ ਲਾ ਮਰੇ ਨਾ।
ਅੱਛਾ।
ਹੂੰ, ਜੀ ਨਹੀਂ ਕਰਦਾ ਦੁਨੀਆ ਤੇ ਜਾਣ ਨੂੰ, ਹੈ ਨਾ।
ਹਾਂ, ਹੁਣ ਸੁੱਖ ਸਹੂਲਤਾਂ ਵੱਧਾ ਨਾ ਫਿਰ ਤੇਰੇ ਪਹਿਲਾਂ ਨਾਲੋਂ।
ਹੂੰ। ਹੂੰ ਹੂੰ ਨਜ਼ਾਰੇ ਤਾਂ ਹੋਣੇ ਨਾ।
ਹਾਂ, ਤੁਹਾਡੇ ਵੇਲੇ।
ਪਹਿਲਾਂ ਸਾਡੇ ਵੇਲੇ ਤਾਂ ਪਾਣੀ ਵੀ ਨਾ ਆਉਂਦਾ, ਮਾ- ਮਾੜਾ ਮੋਟਾ ਗੜਬੀਆਂ ਨਾਲ ਮਿਣ ਮਿਣ ਬੱਠਾਂ 'ਚ ਕੱਪੜੇ ਧੋਂਦੀਆਂ, ਇਹ 'ਚ ਪਾਤਾ ਧੋਣ ਪਧਾਉਣਾ, ਇਹ 'ਚ ਪਾਤਾ, ਐਂ ਕਰਦੀਆਂ।
ਅੱਛਾ।
ਬਾਹਲੇ ਔਖੇ ਟਾਈਮ ਦੇਖੇ ਹੋਏ ਨਾ ਹੁਣ।
ਅੱਛਾ ਜੀ।
ਹਾਂ, ਹੁਣ ਦੁਨੀਆ ਕੋਈ ਪੈਸਾ ਵਾਧੂ ਹੋ ਗਿਆ, ਲਾਈ ਜਾਂਦੇ ਨੇ ਬਸ।
ਇਹ ਵੀ ਗੱਲ ਤੇਰੀ ਸਹੀ ਆ।
ਹੂੰ, ਅਸੀਂ ਤਾਂ ਕਹਿੰਦੇ ਭਾਈ ਕੋਈ ਨਹੀਂ, ਪਾਹੋ ਟਪਾਓ।
ਨਹੀਂ, ਜਵਾਰਕੇ ਦਾ ਬਹੁਤ ਸੀ ਪਾਣੀ ਜਵਾਰਕੇ ਤਾਂ।
ਬਿਮਾਰ ਕੀ ਵਾਧੂ ਸੀਗਾ।
ਜੋੜਕੀਆਂ ਥੋੜਾ ਜਿਹਾ ਖੁਸ਼ਕੀ ਸੀ।
ਬਾਹਲੀ ਜਮੀ ਪਾਣੀ ਨਹੀਂ ਸੀ ਇੱਥੇ ਤਾਂ।
ਅੱਛਾ।
ਹੂੰ, ਥੱਲੇ ਆ ਪਾਣੀ ਚੱਜ ਦਾ ਨਹੀਂ ਸੀ, ਟੂਟੀ ਦਾ ਕਦੇ ਆ ਗਿਆ, ਕਦੇ ਨਾ ਆ ਗਿਆ। ਬਾਰਡਰ ਵਾਸ ਚੋਂ ਭਾਈ ਤੇਰੀ ਭਾਬੀ ਮਲਕੀਤ।
ਕੈਨੇਡਾ ਜਾਏਂਗੀ ਕੈਨੇਡਾ?
ਕੈਨੇਡਾ ਨਹੀਂ ਮੇਰਾ ਜੀ ਕਰਦਾ।
ਕੀ ਗੱਲ ਆ?
ਹੂੰ।
ਜਵਾਕਾਂ ਕੋਲੇ ਨਹੀਂ ਜਾਣਾ?
ਹੂੰ।
ਅੱਛਾ।
ਤੇ ਤੇਰੀ ਭਾਬੀ ਮਲਕੀਤ ਥੱਲੇ।
ਤੇ ਦਸ ਸਾਲ ਤਾਂ ਨਹੀਂ ਤੈਨੂੰ ਕੁਛ ਹੁੰਦਾ ਬੀਬੀ?
ਦਸ ਸਾਲ ਤਾਂ ਬਾਹਲੇ ਆ।
ਹੈਂ?
ਦਸ ਸਾਲ ਤਾਂ ਬਾਹਲੇ, ਦੇਖੋ।
ਕੱਢਦੀ ਨਹੀਂ ਦਸ ਸਾਲ?
ਮੁਸ਼ਕਲ ਆ ਸ਼ੂਗਰ।
ਨਹੀਂ, ਦਸ ਸਾਲ ਤਾਂ ਕੱਟ ਜਾ।
ਸ਼ੂਗਰ ਦਾ ਨਾ।
ਉਹ ਸ਼ੂਗਰ ਸ਼ਾਕਰ ਨੂੰ ਕੁਛ ਨਹੀਂ ਹੁੰਦਾ, ਦੱਬ ਲਾਂਗੇ ਆਪਾਂ।
ਉਹ ਤਾਂ ਤੁਹਾਡੀਆਂ ਐਂ ਲੱਗਦਾ ਵੀ ਪਾਰਟੀਆਂ ਦੇਖਾਂ ਤੇਰੇ।